ਗੁਰ ਸਿੱਖਾ ਮਨ ਵਧਾਈਆ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਕਰ ਸੁਣਾਵੇ ਹਰ ਨਾਮ ਕੀ, ਲਗੈ ਗੁਰ ਸਿੱਖਾ ਮਨ ਮਿੱਠਾ। ਹਰ ਦਰਗਹਿ ਗੁਰ ਸਿੱਖ ਪੈ ਗਾਈਐ, ਜਿਨਾ ਮੇਰਾ ਸਤਿਗੁਰ ਤੁਠਾ। ਜਨ ਨਾਨਕ ਹਰਿ ਹਰਿ।
ਮੂਰਖ ਆਖੀਐ, ਭਾਣਾ ਨ ਸਜਾਏ। ਮਹਲਾ ਪਹਿਲਾ।
ਅੰਦਰੋ ਛੁਟੈ ਪੈਜ ਬਾਹਰ, ਦੁਨੀਆ ਅੰਦਰ ਫੈਲ। 68 ਤੀਰਥ ਜੇ ਨਾਵੈ, ਉਤਰੈ ਨਾਹੀ ਮੈਲ। ਜਿਨ ਪਟਿ ਅੰਦਰ ਬਾਹਰ, ਕੁਦਰਤੀ ਭਲੇ ਸੰਸਾਰ। ਤਿਨ ਮੋਹ ਲਗਾ ਰਬ ਸੇਤੀ, ਦੇਖਣੇ ਵਿਚਾਰ। ਆਸਾ ਮਹਲਾ ਚੌਥਾ।
ਸਾਹਿਬ ਵਾਹਿਗੁਰੂ ਜੀ ਕੀ। ਖਰਕਣਾ ਲੈਣਾ ਈ?
ਖਰਕਣਾ ਹੈਗਾ ਵਾ ਤੇ ਕਾਇਆ ਮੇਰੇ ਕੋਲ ਇੱਥੇ ਰੱਖਿਆ ਸੀ। ਅਸੀਂ ਕਾਇਆ ਕੱਢੇ।
ਤੇਰਾ ਕਾਇਆ ਕੀ ਇਹਨੂੰ ਪਾ ਦੇਣਾ?
ਆਹੋ, ਇਹੋ ਇਹੋ।
ਕਰ ਦੇ ਸਿੱਧਾ। ਉਹ ਮੈਂ ਤੇ ਹੱਥ ਮਾਰਨ ਕਰਕੇ ਪਾਇਆ ਸੀ, ਮੈਨੂੰ ਲੱਗਣ ਡਿਆ ਸੀ ਉਹਦਾ।
ਇਹਦੇ ਵਾਂਝ ਵੇ ਕਿੰਨਾ।
ਤੂੰ ਬੱਗੀ ਤੇ ਜਾਣਾ?
ਓਏ, ਆਹ ਰੱਸੇ ਲਾ ਓਏ, ਆਹ ਰੱਸੇ ਲਾ।
ਯਾ ਪਤਾ ਹੈ।
ਇੱਧਰ ਤੇ ਆ। ਇੱਧਰ ਪਾ ਕੇ ਤੁਹਾਡੇ ਪੰਪ ਦੇ ਨਿਸ਼ਾਨ। ਖਿਲਾਰ ਵੀ ਹੋਣੇ ਨੂੰ, ਖਿਲਾਰ ਲਾ ਪਹਿਲਾਂ, ਉਹ ਖਿਲਾਰ ਲਾ। ਚੱਲੀਏ ਆਪਾਂ। ਲੈ ਲੈ ਆ ਤੂੰ।
ਪਰਲੇ ਹੱਥ ਰੱਖ ਟਰਾਲੀ, ਟਰੱਕ ਨਾ ਲੱਗ ਚੱਲੀ। ਹੈਂ? ਚੰਗਾ।
ਮੁੱਠੀ ਮਾਰੋ ਬਸ। ਪਾਣੀ ਲਾਈਏ।
ਆਵੇ ਇਧਰੋਂ ਭਰੋ ਪਾਣੀ। ਭਾਵੇਂ ਟਰਾਲੀ ਭਰ ਲਾ, ਜਿੱਥੋਂ ਮਰਜ਼ੀ ਭਰ ਲਾ। ਭਰਨਾ ਇੱਧਰ ਆ ਜਗ੍ਹਾ।
ਗੁਰਦੁਆਰੇ ਚੰਨੀ ਹੋਣੀ ਗਏ। ਵਾਹਿਗੁਰੂ ਜੀ ਕਾ ਖਾਲਸਾ। ਬਾਬਾ ਜੀ ਆਪਣੇ ਰਾਖੀ ਲੱਗੇ ਆ। ਰਾਖੀ ਵਿਖਾਓ ਆਪਣੀ।
ਪਾਠਾ ਲਿਆਂਦਾ ਪਿੱਛੇ ਪਾਠਾ।
ਪਿੱਛੇ ਪਾਠਾ ਵੀ ਵਿਖਾਓ। ਫੌਜ ਥੱਕੀ ਹੋਈ ਆ ਬਹੁਤ।
ਠੰਡਿਆਂ ਦੀ ਜ਼ਰੂਰਤ ਆ, ਕੋਈ ਸਿੱਖ ਪਾਵੇ ਸੇਵਾ।
ਕੋਈ ਸਿੱਖ ਕਿਸੇ ਦੀ ਭਾਵਨਾ ਨਾ, ਕੋਈ ਸੇਵਾ ਪਾਉਣ ਦੀ ਤੇ ਅਸੀਂ ਸਕੈਨਰ ਘੱਲ ਦਿੰਦੇ ਆ ਤੇ ਕੋਈ ਸਿੱਖ ਸੇਵਾ ਪਾਵੇ ਸਾਨੂੰ।